ਟੀਵੀ A H I ਚੌਵੀ ਨਿਊਜ਼ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਸਮੂਹ ਸਿੱਖ ਧਰਮੀ ਫੌਜੀ ਜੂਨ ਉੱਨੀ ਸੌ ਚੁਰਾਸੀ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਹਰਿਆਣਾ ਅਤੇ ਕੇਂਦਰ ਸਰਕਾਰ ਦੀ ਕਿਸਾਨਾਂ ਵਿਰੁੱਧ ਕੀਤੀ ਸਖਤ ਨਾਕੇਬੰਦੀ ਦੀ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਕਰਦਿਆਂ ਕਿਹਾ ਕਿ ਪੰਜਾਬੀਆਂ ਨੂੰ ਧੱਕੇ ਨਾਲ ਕੋਈ ਨਹੀਂ ਰੋਕ ਸਕਦਾ। ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ ਪੰਜਾਬ ਦੇ ਪਿੰਡ-ਪਿੰਡ ਦੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਸਿੰਘਾਂ ਨੂੰ ਸੁਝਾਅ ਦਿੱਤਾ ਕਿ ਉਹ ਕਿਸਾਨਾਂ ਅਤੇ ਮਜ਼ਦੂਰਾਂ ਦੀ ਫਤਿਹ ਲਈ ਅਰਦਾਸ ਕੀਤੀ ਜਾਵੇ ਅਤੇ ਦਿੱਲੀ ਵੱਲ ਨੂੰ ਵੱਡੇ ਕਾਫਲਿਆਂ ਦੇ ਰੂਪ ਵਿੱਚ ਕੂਚ ਕੀਤਾ ਜਾਵੇ। ਹੋਰ ਕੀ ਕੁਝ ਕਿਹਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਨੇ, ਆਓ ਸੁਣਦੇ ਹਾਂ ਉਹਨਾਂ ਦੀ ਜ਼ਬਾਨੀ। ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਮੈਂ ਪ੍ਰੈਸ ਦਾ ਵੀ ਧੰਨਵਾਦ ਕਰਦਾ। ਜਿੱਥੇ ਪ੍ਰੈਸ ਦਾ ਕਰਦਾ, ਉੱਥੇ ਮੈਂ ਕਿਸਾਨ ਆਗੂਆਂ ਦਾ ਕਰਦਾ। ਜਿੱਥੇ ਮੈਂ ਕਿਸਾਨ ਆਗੂਆਂ ਦਾ ਧੰਨਵਾਦ ਕਰਦਾ, ਉੱਥੇ ਜਿਹੜੇ ਕਿਸਾਨ ਮੋਰਚੇ ਦੇ ਵਿੱਚ ਗਏ ਨੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਔਰ ਪਿਛਲੀ ਵਾਰ ਜਿਹੜਾ ਲੰਮਾ ਘੋਲ ਜਿਹੜਾ ਸੀ ਉਹ ਘੁਲਿਆ ਵਾ ਤੇ ਹੋਇਆ, ਤੇ ਪ੍ਰਮਾਤਮਾ ਤੋਂ ਬਗੈਰ ਕੁਛ ਨਹੀਂ ਹੁੰਦਾ। ਮੈਂ ਮ, ਹਰ ਗੁਰਦੁਆਰੇ ਦੇ ਮ, ਅ, ਅ, ਗ੍ਰੰਥੀ ਨੂੰ ਔਰ ਹਰ ਪਿੰਡ ਪਿੰਡ ਦੇ ਜੀ ਨੂੰ ਔਰ ਘਰ ਘਰ ਮੈਂ ਇਹ ਬੇਨਤੀ ਕਰਦਾ ਕਿ ਕਿਸਾਨ ਮੋਰਚੇ ਦੇ ਵਾਸਤੇ ਹਰ ਇੱਕ ਜਿਹੜਾ ਵਾ ਬੰਦਾ ਉਹ ਜਿਹੜਾ ਵਾ ਉਹ ਅਰਦਾਸ ਕਰੇ। ਔਰ ਜਿੱਥੇ ਸਵਾਲ ਆ ਜਾਂਦਾ ਵਾ ਮੋਰਚੇ ਦਾ ਲੱਗਣਾ ਤੇ ਮੋਰਚੇ ਦਾ ਖਤਮ ਹੋਣਾ ਤੇ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣੀਆਂ ਤੇ ਮੰਗਾਂ ਨੂੰ ਲਟਕਾਈ ਰੱਖਣਾ ਤੇ ਦੁਬਾਰਾ ਨਾ ਹੱਲ ਹੋਣਾ ਔਰ ਬਾਰ-ਬਾਰ ਜਿਹੜਾ ਵਾ ਮੀਟਿੰਗਾਂ ਦਾ ਸੱਦਾ ਦੇਣਾ, ਇਹ ਤੇ ਮੈਂ ਗੱਲ ਕਰਨਾ ਕਿ ਸਾਡਾ ਦੇਸ਼ ਜਿਹੜਾ ਲੋਕਤੰਤਰ ਦੀ ਤੇ ਪ੍ਰਸ਼ਾਸਨ ਦੀ ਬੜੀ ਦੁਹਾਈ ਦਿੰਦਾ, ਔਰ ਜੇਕਰ ਜਿਹੜੇ ਹੁਣ ਦੇ ਜਨਰੇਸ਼ਨ ਆ ਇਹ ਝਾਤੀ ਮਾਰ ਲੇ ਕਿ ਜਿਹਨੇ ਉੱਨੀ ਸੌ ਚੁਰਾਸੀ ਨਹੀਂ ਵੇਖੀ, ਉੱਨੀ ਸੌ ਚੁਰਾਸੀ ਵਿੱਚ ਵੀ ਇਹੋ ਇਹਨਾਂ ਨੇ ਕੀਤਾ ਔਰ ਜੋ ਕੁਛ ਹੁਣ ਕਿਸਾਨ ਧਰਨੇ ਤੇ ਹੋ ਰਿਹਾ, ਇਹੋ ਹੋ ਰਿਹਾ। ਕੀ ਜਿਹੜੀਆਂ ਸਾਡੀਆਂ ਸਰਕਾਰਾਂ, ਜਿਹੜੀਆਂ ਸਾਡੇ ਰਾਜਨੀਤਿਕ ਜਿਹੜੇ ਨੇ, ਲੋਕਤੰਤਰ ਦੀ ਦੁਹਾਈ ਦਿੰਦੇ ਤੇ ਪ੍ਰਸ਼ਾਸਨ ਦੀ ਦਿੰਦੇ ਨੇ, ਕੀ ਲੋਕਤੰਤਰ ਇਦਾਂ ਦਾ ਹੁੰਦਾ ਕਿ ਜਿਹੜਾ ਬੰਦਾ ਗੱਲ ਕਰਨ ਜਾਏ ਉਹਦੇ ਅੱਗੇ ਬੈਰੀਅਰ ਲਾਏ ਜਾਣ ਔਰ ਉਹਨੂੰ ਡੱਕਿਆ ਜਾਵੇ ਔਰ ਉਹਦੇ ਤੇ ਗੋਲੇ ਦਾਗੇ ਜਾਣ, ਉਹਦੇ ਤੇ ਗੋਲੀਆਂ ਫਾਇਰ ਕੀਤੀਆਂ ਜਾਣ, ਬੰਦੇ ਜ਼ਖਮੀ ਕੀਤੇ ਜਾਣ ਔਰ ਅੱਗੇ ਖਾਈਆਂ ਪੁੱਟੀਆਂ ਜਾਣ? ਇਸ ਨੂੰ ਸਾਡੇ ਜਿਹੜੇ ਦੇਸ਼ ਵਾ ਉਹਨੂੰ ਲੋਕਤੰਤਰ ਕਹਿੰਦਾ ਤੇ ਪ੍ਰਸ਼ਾਸਨ ਦੇਣਾ ਕਹਿੰਦਾ ਵਾ? ਫਿਰ ਮੈਂ ਇੱਥੇ ਬੇਨਤੀ ਕਰਦਾ ਕਿ ਕੋਈ ਬੰਦਾ ਨਾਰਮਲ ਗਲਤੀ ਕਰੇ ਤੇ ਮੈਂ ਉਹਦੀ ਗੱਲ ਨਹੀਂ ਕਰਦਾ। ਜਿਹੜੇ ਸਾਡੇ ਲੀਡਰ ਨੇ ਉਹ ਮਤਲਬ ਕਿ ਬੁੱਧੀਜੀਵ ਹੁੰ- ਅਹ ਸਮਝਦੇ ਆ ਲੋਕ। ਮੈਂ ਇਹ ਅੱਗੇ ਵੀ ਇੱਕ ਵਾਰੀ ਬੇਨਤੀ ਕਰ ਚੁੱਕਾ ਕਾਫੀ ਚਿਰ ਪਹਿਲਾਂ ਕਿ ਲੋਕ ਜਿਹੜੇ ਨੇ ਸਰਕਾਰਾਂ ਨੂੰ ਗਾਲਾਂ ਕੱਢਦੇ ਤੇ ਮੈਂ ਲੋਕਾਂ ਨੂੰ ਗਾਲਾਂ ਕੱਢਦਾ।
ਲੋਕ ਜਿਹੜੇ ਨੇ ਜਦੋਂ ਵੋਟਾਂ ਪਾਉਣੀਆਂ ਨੇ, ਉਦੋਂ ਮੂਰਖਾਂ ਵਰਗੋਂ ਵੋਟਾਂ ਪਾਉਂਦੇ ਨੇ ਤੇ ਮੂਰਖ ਲੀਡਰ ਬਣਦੇ ਨੇ, ਮੂਰਖਾਂ ਵਾਲੇ ਕੰਮ ਕਰਦੇ ਨੇ। ਜਿੱਥੇ ਲੋਕ ਕਹਿੰਦੇ ਨੇ ਫਲਾਣਾ ਮਾਨਯੋਗ, ਮੈਂ ਮਾਨਯੋਗ ਨਹੀਂ ਕਹੂੰਗਾ, ਕਿਉਂਕਿ ਮਾਨਯੋਗ ਮੈਂ ਤਾਂ ਕਹੂੰਗਾ ਕਿ ਜੇ ਮਾਨਯੋਗ ਵਾਲੇ ਕੰਮ ਕਰਨ। ਮੈਂ ਤੇ ਇਹਨਾਂ ਦੇ ਮੂਰਖਾਂ ਵਾਲੇ ਕੰਮਾਂ ਦਾ ਇਹ ਇਹ ਮੈਂ ਮਾਨਯੋਗ ਨਹੀਂ ਕਹੂੰਗਾ। ਮਾਨਯੋਗ ਪਬਲਿਕ ਹੋ ਸਕਦੀ ਆ। ਪਬਲਿਕ ਦੇ ਟੈਕਸ ਦੇ ਨਾਲ ਇਹ ਰਾਜਨੀਤਿਕ ਚੱਲਦੇ ਨੇ। ਰਾਜਨੀਤਿਕਾਂ ਦੇ ਟੈਕਸ ਜਿਹੜੇ ਨੇ ਸਾਡੇ ਸੁੱਖ ਸਹੂਲਤਾਂ ਦੇ ਆਪਣੇ ਬੱਚਿਆਂ ਨੂੰ ਇਹ ਜ਼ਿੰਦਗੀਆਂ ਬਣਾਉਂਦੇ ਨੇ ਸਾਡੇ ਦੇ, ਔਰ ਇਹ ਸਾਡੇ ਬੱਚਿਆਂ ਨੂੰ ਮਾਰਨ ਵਾਲੇ ਹਮੇਸ਼ਾ ਹੀ ਸਾਡੇ ਬੱਚੇ ਨੂੰ ਮਾਰਨ ਵਾਲੀ ਨੀਤੀ ਦੇ ਨਾਲ ਚੱਲਦੇ ਨੇ। ਅਸੀਂ ਕਿਹੜੀ ਗੱਲ ਕਰੀਏ, ਜੇਕਰ ਸਾਡੀਆਂ ਜ਼ਮੀਨਾਂ ਖੋਹ ਕੇ ਧਨਾਢਾਂ ਨੂੰ ਦੇਣ ਵਾਲੀ, ਕੀ ਇਹਨਾਂ ਨੂੰ ਇਹ ਮਾਨਯੋਗ ਕਹਾਉਂਦੇ ਜਾਇਜ਼ ਨੇ? ਕੀ ਇਹਨਾਂ ਨੇ ਦੋ ਅ- ਅ- ਅੱਜ ਤੋਂ ਦੋ ਸਾਲ ਪਹਿਲਾਂ ਜੋ ਤੋਂ ਮੀਟਿੰਗਾਂ ਚੱਲਣੀਆਂ, ਪਹਿਲਾਂ ਤੋਮਰ ਹੀ ਤੇ ਹੁਣ ਅਰਜਨ ਮੁੰਡਾ ਵਾ। ਮੈਨੂੰ ਇਹ ਗੱਲ ਦੱਸਣ, ਜਿਹੜੀਆਂ ਗੱਲਾਂ ਟੀਵੀ ਦੇ ਵਿੱਚ ਕਰਦੇ ਤੇ ਅਸੀਂ ਖਬਰਾਂ ਸੁਣਨੇ ਆ, ਇਹ ਨਾਰਮਲ ਬੰਦਾ ਕਹਿੰਦਾ ਲਾਗਲੇ ਗਵਾਂਢੀ ਪੈ ਜਾਣ ਵੀ ਤੂੰ ਗੱਲ ਕਿਦਾਂ ਕਰਦਾ, ਕੀ ਇਹ ਮਾਨਯੋਗ ਵਾਲੀਆਂ ਗੱਲਾਂ ਕਰਦੇ ਆ? ਮੈਂ ਪਬਲਿਕ ਨੂੰ ਇਹ ਗੱਲ ਕਹਿੰਦਾ ਕਿ ਜਿ- ਜਿੱਦਾਂ ਦੀ ਕੋਈ ਭਾਸ਼ਾ ਮੰਗੇ, ਉਦਾਂ ਦਾ ਭਾਸ਼ਾ 'ਚ ਜਵਾਬ ਦੇਣਾ ਚਾਹੀਦਾ। ਇਲੈਕਸ਼ਨਾਂ ਅੱਗੇ ਹੁਣ ਆ ਗਈਆਂ ਨੇ, ਇਹ ਜਿੱਦਾਂ ਦੀ ਇਹਨਾਂ ਦੀ ਭਾਸ਼ਾ ਬੋਲਦੇ ਨੇ, ਉਦਾਂ ਦੇ ਇਹਨਾਂ ਨੂੰ ਭਾਸ਼ਾ ਦੇ ਵਿੱਚ ਜਵਾਬ ਦਿੱਤਾ ਜਾਵੇ। ਦੂਸਰੀ ਬੇਨਤੀ ਇਹ ਆ ਕਿ ਜਿਹੜਾ ਸਾਰਾ ਪੰਜਾਬ ਆ, ਮੈਂ ਪੰਜਾਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਇਕੱਲਾ ਕਿਸਾਨਾਂ ਦਾ ਮਸਲਾ ਨਹੀਂ, ਇਹ ਵਪਾਰੀ ਦਾ ਵੀ ਮਸਲਾ, ਇਹ ਮਜ਼ਦੂਰ ਦਾ ਵੀ ਮਸਲਾ, ਹਰ ਇੱਕ ਦਾ ਮਸਲਾ। ਜਦੋਂ ਇਹਨਾਂ ਦੇ ਗੋਦਾਮਾਂ 'ਚ ਚੀਜ਼ਾਂ ਚੱਲ ਗਈਆਂ, ਉਹ ਅੱਤ ਦੀਆਂ ਮਹਿੰਗੀਆਂ ਮਿਲਣਗੀਆਂ ਤੇ ਜਿਹੜੇ ਕੋਈ ਕਾ- ਮਜ਼ਦੂਰ ਨੇ, ਇਹਨਾਂ ਨੂੰ ਲੈਣੀਆਂ ਮੁਸ਼ਕਲ ਹੋ ਜਾਣਗੀਆਂ। ਦੁਕਾਨਦਾਰਾਂ ਨੂੰ ਜਿਹੜੀ ਮੁਸ਼- ਇਹਨਾਂ ਦੀਆਂ ਦੁਕਾਨਾਂ, ਜੇ ਕਿਸਾਨਾਂ ਦੀ ਜ਼ਮੀਨਾਂ ਰਹੀ ਤੇ ਦੁਕਾਨਾਂ ਵੀ ਨਹੀਂ ਰਹਿਣੀਆਂ, ਗੋਦਾਮਾਂ 'ਚ ਬਦਲੀ ਹੋ ਜਾਣਗੀਆਂ। ਇਸ ਕਰਕੇ ਇਸ ਵੇਲੇ ਜਿਹੜਾ ਅਮ, ਅਹ, ਅਹ, ਸ਼ੰਭੂ ਬੈਰੀਅਰ ਦੇ ਉੱਤੇ ਜਿਹੜਾ ਤਣਾਅ ਆ ਸਰਕਾਰ ਦੇ ਵਿੱਚ ਤੇ ਕਿਸਾਨਾਂ ਦੇ ਵਿੱਚ, ਇਹ ਇਕੱਲਾ ਕਿਸਾਨਾਂ ਦਾ ਨਾ ਸਮਝੋ। ਇਸ ਕਰਕੇ ਮੈਂ ਅਪੀਲ ਕਰਦਾ ਹੱਥ ਜੋੜ ਕੇ, ਜੋ ਵੀ ਬੰਦਾ ਪਿੰਡ ਦੇ ਵਿੱਚ ਬੈਠਾ ਵਾ, ਉਹ ਵਹੀਰਾਂ ਘੱਤ ਕੇ ਧਰਨੇ ਦੇ ਵਿੱਚ ਜਾਓ। ਉਹ ਕਿਸਾਨ ਜਿਹੜੇ ਨੇ, ਅੱਜ ਮੈਂ ਵੇਖਣ ਡਿਆ ਕਿ ਇੱਕ ਪੰਜਾਬ ਦੇ ਵਾਸਤੇ ਲੜਦੇ। ਮੈਂ ਇੱਕ ਛੋਟੀ ਜਿਹੀ ਅਪੀਲ ਕਰਨੀ ਚਾਹੁੰਦਾ, ਜਿਵੇਂ ਕਿਸਾਨ ਘੋਲ ਦੇ ਵਿੱਚ ਗਏ ਨੇ, ਜਿੱਦਾਂ ਮੈਂ ਬੋਲਣ ਡਿਆ ਜਾਂ ਜਿੱਦਾਂ ਹੋਰ ਇਸ ਤਰ੍ਹਾਂ ਬੋਲਦੇ ਨੇ, ਵੀਰੋ, ਮੈਂ ਹੱਥ ਜੋੜ ਕੇ ਬੇਨਤੀ ਕਰਦਾ ਕਿ ਸਾਡੇ ਵੀ ਬੱਚੇ ਨੇ, ਸਾਡੀ ਜਦੋਂ ਅਸੀਂ ਬੋਲਦੇ ਹਾਂ, ਸਾਡੇ ਉੱਤੇ ਸਰਕਾਰਾਂ ਦੀ ਅੱਖ ਹੁੰਦੀ ਆ, ਕਿਸੇ ਟਾਈਮ ਵੀ ਸਾਡੇ ਉੱਤੇ ਕੋਈ ਐਕਸ਼ਨ ਕਰਕੇ ਸਾਨੂੰ ਅੜਾ ਸਕਦੇ ਨੇ। ਅਸੀਂ ਪਬਲਿਕ ਦੇ ਬੱਚਿਆਂ ਵਾਸਤੇ ਬੋਲਦੇ ਹਾਂ ਤੇ ਪਬਲਿਕ ਨੂੰ ਵੀ ਚਾਹੀਦਾ ਕਿ ਸਾਡੇ ਅਹ, ਸਾਡੇ ਅਹ, ਜਿਹੜਾ ਬੋਲੀ ਦੇ ਉੱਤੇ ਅਸਰ ਕਰਕੇ ਵਹੀਰਾਂ ਘੱਤ ਕੇ ਸ਼ੰਭੂ ਬਾਰਡਰ ਨੂੰ ਜਾ ਕੇ ਇਹ ਸਰਕਾਰ ਦੇ ਜਿਹੜੀ ਜਿੰਨੇ ਕਾਰੇ ਨੇ, ਅੱਥਰੂ ਗੈਸ, ਜੇ ਉਹ ਗੋਲੀਆਂ ਵਾਲੀਆਂ, ਉਹਨੂੰ ਠੱਲ ਪਾਉਣ ਵਾਸਤੇ ਜਿਹੜਾ ਤੁਸੀਂ ਉੱਥੇ ਪਹੁੰਚੋ।
ਅੰਤ 'ਚ ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਵੇਖੋ ਜੀ, ਅੰਤ ਦੇ ਵਿੱਚ ਮੈਂ ਇਹੀ ਗੱਲ ਕਰਨਾ ਚਾਹੁੰਦਾ ਕਿ ਜਿਹੜੀ ਪਹਿਲੀ ਜਨਰੇਸ਼ਨ ਉਹਨੂੰ ਨਹੀਂ ਪਤਾ, ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਜਦੋਂ ਇਹਨਾਂ ਟੈਂਕ ਤੇ ਤੋਪਾਂ ਨਾਲ ਹਮਲਾ ਕੀਤਾ, ਔਰ ਜੇਕਰ ਤੁਸੀਂ ਲਓ ਤੇ ਉਹ ਸਰਕਾਰਾਂ ਤਿੰਨਾਂ ਨੇ ਰਲ ਕੇ ਅ, ਕੀਤਾ ਸੀ। ਜਿਵੇਂ ਅੱਜ ਤਿੰਨ ਕ- ਕ- ਕਾਲੇ ਕਾਨੂੰਨ ਜਿਹੜੇ ਨੇ ਤਿੰਨਾਂ ਸਰਕਾਰਾਂ ਨੇ ਰਲ ਕੇ ਬਣਾਏ ਨੇ, ਇਕੱਲੇ ਬੀਜੇਪੀ ਨਹੀਂ, ਬੀਜੇਪੀ, ਕਾਂਗਰਸ ਤੇ ਅਕਾਲੀਆਂ ਨੇ ਰਲ ਕੇ ਬ- ਅਹ ਜਿਹੜੇ ਨੇ ਬਿੱਲ ਬਣਾਏ ਨੇ। ਔਰ ਮੈਂ ਇਹ ਗੱਲ ਕਹਿਣਾ ਸੌ ਥਰਾਸਾ ਸਿਰੇ ਤੇ ਕਹਿਣਾ, ਜੇਕਰ ਜੂਨ ਉੱਨੀ ਸੌ ਚੁਰਾਸੀ ਦਾ ਇਸ ਤਰ੍ਹਾਂ ਜਿਵੇਂ ਤਿੰਨ ਖੇਤੀ ਕਾਨੂੰਨਾਂ ਦਾ ਵਿਰੋਧ ਕਰਨ ਦੇ ਨੇ, ਜੇਕਰ ਇਸ ਤਰ੍ਹਾਂ ਵਿਰੋਧ ਕਰਦੇ ਤੇ ਕਦੀ ਵੀ ਸਰਕਾਰਾਂ ਦੀ ਹਿੰਮਤ ਨਹੀਂ ਪੈਣੀ ਕਿ ਗਾਂਹ ਗੱਲ ਕਰਨ ਦੀ। ਜਿਨ੍ਹਾਂ ਨੇ, ਮੈਂ ਅੱਗੇ ਵੀ ਇੱਕ ਦਿਨ ਅਪੀਲ ਕਰ ਚੁੱਕਾ, ਜਿਨ੍ਹਾਂ ਨੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਜਿਨ੍ਹਾਂ ਨੇ ਕਰਵਾਇਆ, ਜਿਨ੍ਹਾਂ ਨੇ ਮਦਦ ਕੀਤੀ, ਉਹ ਉੱਨੀ ਸੌ ਚੁਰਾਸੀ ਤੋਂ ਲੈ ਕੇ ਅੱਜ ਤੱਕ ਕੁਰਸੀਆਂ ਦਾ ਆਨੰਦ ਮਾਣ ਰਹੇ। ਇਸੇ ਕਰਕੇ ਹੀ ਇਹ ਅੱਜ ਜਿਹੜਾ ਵਾ ਪਬਲਿਕ ਨੂੰ ਇਹ ਜਿਹੜਾ ਵਾ ਇਹੋ ਜਿਹਾ ਵਤੀਰਾ ਵਰਤਦੇ ਨੇ ਕਿ ਜੇਕਰ ਟੈਂਕ ਤੇ ਤੋਪਾਂ ਨਾਲ ਗੋਲੇ ਮਾਰ ਕੇ ਦਰਬਾਰ ਅਕਾਲ ਤਖਤ ਨੂੰ ਢਾਹ ਢੇਰੀ ਕਰਕੇ ਕੁਰਸੀਆਂ ਮਿਲ ਸਕਦੀਆਂ, ਤਾਂ ਕੀ ਅੱਜ ਬੈਰੀਅਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਜਾ ਕੇ ਗੋਲੀਆਂ ਚਲਾ ਕੇ ਇਹ ਕੁਰਸੀਆਂ ਦੀ ਉਡੀਕ ਨਹੀਂ ਕਰ ਰਹੇ? ਇਸ ਕਰਕੇ ਅੱਜ ਪਬਲਿਕ ਨੂੰ ਜਿਹੜਾ ਵਾ ਉਹ ਜਾਗਰਤ ਹੋਣਾ ਪਊ, ਸਰਕਾਰਾਂ ਦੀਆਂ ਨੀਤੀਆਂ ਨੂੰ ਬਦਲਣਾ ਪਊ। ਸਰਕਾਰਾਂ ਦੀ ਨੀਤੀ ਤਾਂ ਬਦਲਣ ਬਦਲਣਗੇ ਜੇਕਰ ਸਿੱਖ ਕੌਮ ਜਿਹੜੀ ਆ ਤੇ ਸਾਰਾ ਪੰਜਾਬ ਇੱਕ ਲਾਈਨ ਦੇ ਵਿੱਚ ਹੋ ਕੇ ਸ਼ੰਭੂ ਬਾਰਡਰ ਵੱਲ ਨੂੰ ਚੱਲ ਪਏ।